ਹਾਂਜੀ, ਅੱਜ ਆਪਾਂ ਗੱਲ ਕਰਦੇ ਹਾਂ ਅੱਡੀਆਂ ਫਟਣ ਵਾਲੀ। ਜਦੋਂ ਆਪਣੇ ਪੈਰ ਫਟ ਜਾਂਦੇ ਨੇ, ਬਹੁਤ ਹੀ ਬੁਰੇ ਲੱਗਦੇ ਨੇ। ਜਦੋਂ ਆਪਾਂ ਕੋਈ ਵੀ ਹੀਲਸ ਪਾਉਣੇ, ਫੁੱਟਵੇਅਰ ਪਾਉਣੇ ਆਂਗੇ, ਮਤਲਬ ਉਹ ਬਹੁਤ ਹੀ ਭੈੜੇ ਲੱਗਦੇ ਆਪਣੇ ਪੈਰ, ਜੇਕਰ ਆਪਣੇ ਪੈਰ ਸਾਫ਼ ਨਾ ਹੋਣ। ਅੱਜ ਆਪਾਂ ਇੱਕ ਗੱਲ ਕਰਦੇ ਹਾਂ ਇਹ ਜੀ ਮਤਲਬ ਕਰੀਮ ਬਾਰੇ, ਜੋ ਬਹੁਤ ਹੀ ਇੱਕ ਦਿਨ ਦੇ ਵਿੱਚ ਤੁਹਾਨੂੰ ਰਿਜ਼ਲਟ ਦੇ ਦੂ। ਪਹਿਲਾਂ ਕੀ ਕਰਨਾ, ਤੁਸੀਂ ਪੈਰ ਆਪਦੇ ਚੰਗੀ ਤਰ੍ਹਾਂ ਸਾਫ਼ ਕਰ ਲਓ ਝਾਵੇਂ ਨਾਲ, ਗਰਮ ਪਾਣੀ ਨਾਲ। ਇਹ ਤੁਸੀਂ ਰਾਤ ਨੂੰ ਹੀ ਅਪਲਾਈ ਕਰਨੇ, ਦਿਨੇ ਨਹੀਂ, ਕਿਉਂਕਿ ਰਾਤ ਨੂੰ ਇਹਦੇ ਰਿਜ਼ਲਟ ਬਹੁਤ ਹੀ ਵਧੀਆ ਨੇ। ਇਹ ਤੋਂ ਬਾਅਦ ਤੁਸੀਂ ਚੰਗੀ ਤਰ੍ਹਾਂ ਮਾਲਿਸ਼ ਕਰਕੇ ਉੱਪਰ ਦੀ ਤੁਸੀਂ ਜਰਾਬਾਂ ਪਾ ਕੇ ਪੈ ਜਾਓ, ਅਗਲੇ ਦਿਨ ਰਿਜ਼ਲਟ।
ਹਾਂਜੀ, welcome back my new vlog. ਅੱਜ ਆਪਾਂ ਗੱਲ ਕਰਦੇ ਆਂਗੇ ਅੱਡੀਆਂ ਬਾਰੇ। ਕਈ ਵਾਰ ਆਪਣੇ ਕੀ ਅੱਡੀਆਂ ਸਰਦੀਆਂ ਦੇ ਵਿੱਚ ਮੋਸਟਲੀ ਫਟ ਹੀ ਜਾਂਦੀਆਂ ਨੇ ਹਰੇਕ ਦੀਆਂ, ਕਿਉਂਕਿ ਇਹ ਮੌਸਮ ਹੀ ਇਹੋ ਜਿਹਾ ਹੁੰਦਾ, ਸਕਿਨ ਜਿਹੜੀ ਡਰਾਈ ਹੋਣ ਲੱਗ ਜਾਂਦੀ ਹੈਗੀ, ਜਿਹਦੇ ਨਾਲ ਕੀ ਆਪਣੇ ਪੈਰਾਂ ਦੀਆਂ ਅੱਡੀਆਂ ਜਿਹੜੀਆਂ ਫਟ ਜਾਂਦੀਆਂ ਨੇ। ਇਹ ਜ਼ਿਆਦਾਤਰ ਜਦੋਂ ਆਪਾਂ ਪਾਣੀ ਦੇ ਵਿੱਚ ਕੰਮ ਕਰਦੇ ਹਾਂ, ਘਰੇ ਕੱਪੜੇ ਧੋ ਲਏ, ਪੋਚੇ ਲਾ ਲਏ, ਜਾਂ ਜੈਂਟਸ ਨੇ ਬਾਹਰ ਕੰਮ ਕਰਦੇ ਨੇ, ਜਾਂ ਆਪਾਂ ਨੂੰ ਆਦਤ ਨਹੀਂ ਹੁੰਦੀ, ਆਪਾਂ ਪੈਰਾਂ ਦੇ ਵਿੱਚ ਸ਼ੂਜ਼ ਨਹੀਂ ਪਹਿਨ ਸਕਦੇ, ਜਿਹਦੇ ਨਾਲ ਕਿ ਆਪਣੀਆਂ ਅੱਡੀਆਂ ਫਟ ਜਾਂਦੀਆਂ ਨੇ। ਕਿ ਜਦੋਂ ਆਪਾਂ ਮਹਿੰਗੇ ਮਹਿੰਗੇ ਬ੍ਰਾਂਡ ਦੇ ਸੈਂਡਲ ਲੇਡੀਜ਼ ਪਾਉਂਦੀਆਂ ਨੇ, ਤਾਂ ਫਟੀਆਂ ਅੱਡੀਆਂ ਜਿਹੜੀਆਂ ਉਹ ਬਹੁਤ ਹੀ ਭੈੜੀਆਂ ਲੱਗਦੀਆਂ ਨੇ। ਇਹਦੇ ਖਾਤਰ ਆਪਾਂ ਇੱਕ ਕਰੀਮ ਲੈ ਕੇ ਆਏ ਜਿਹੜੀ ਬਿਲਕੁਲ ਸਸਤੀ ਹੈ, ਇਹਦਾ ਕੋਈ ਹਾਈ ਪ੍ਰਾਈਜ਼ ਨਹੀਂ ਪ੍ਰਾਈਜ਼ ਨਹੀਂ ਹੈਗਾ, ਸਿਰਫ ਪੰਜਾਹ ਕੁ ਰੁਪਈਆਂ 'ਚ ਤੁਹਾਨੂੰ ਮਿਲ ਜਾਂਦੀ ਹੈ। ਮਾਰਕੀਟ ਦੇ ਵਿੱਚ ਤੁਸੀਂ ਕਿਤੇ ਵੀ ਲੈ ਸਕਦੇ ਹੋ, ਆਨਲਾਈਨ ਵੀ ਇਹ ਆਰਡਰ ਹੋ ਜਾਂਦੀ ਹੈਗੀ ਜੇਕਰ ਤੁਸੀਂ ਮੰਗਵਾਉਣਾ ਚਾਹੁੰਦੇ ਹੋ, ਪਰ ਇਹਦਾ ਰਿਜ਼ਲਟ ਬਹੁਤ ਵਧੀਆ। ਇਹ ਲਾਉਣੀ ਕਿ ਤੁਸੀਂ ਕਿਵੇਂ ਹੈਗੀ ਜਿਹੜੀ ਇਹ ਕਰੀਮ ਹੈ, ਤੁਸੀਂ ਰਾਤ ਨੂੰ ਪੈਣ ਲੱਗੇ ਆਪਣੇ ਪੈਰ ਨੇ ਜਿਹੜੇ ਗਰਮ ਪਾਣੀ ਨਾਲ ਧੋ ਕੇ ਜਿਹੜੀ ਉਹ ਡੈੱਡ ਸਕਿਨ ਹੈ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਓ ਕਿਸੇ ਝਾਮੇ ਨਾਲ। ਇਹ ਤੋਂ ਬਾਅਦ ਕੀ ਕਰਨਾ, ਤੁਸੀਂ ਇਹਨੂੰ ਅਪਲਾਈ ਕਰਨਾ ਆਪਦੇ ਪੈਰਾਂ 'ਤੇ, ਚੰਗੀ ਤਰ੍ਹਾਂ ਇਹਨੂੰ ਮਾਲਿਸ਼ ਕਰਕੇ ਤੁਸੀਂ ਉੱਪਰ ਦੀ ਕੀ ਜਰਾਬਾਂ, ਸੌਕਸ ਵਗੈਰਾ ਪਾ ਲਓ। ਇਹ ਤੋਂ ਬਾਅਦ ਕੀ ਹੈ, ਇਹਨੂੰ ਮਤਲਬ ਆਪਾਂ ਕਹਿੰਦੇ ਕੱਪੜੇ 'ਚ ਲਪੇਟ ਲਓ, ਜਰਾਬਾਂ ਪਾ ਲਓ ਜਾਂ ਆਪਾਂ ਉਂਝ ਕੱਪੜੇ। ਰਾਤ ਨੂੰ ਲਾਉਣ ਪੈਣ ਲੱਗੇ ਲਾਉਣੀ ਜੀ ਮੈਂ ਜਿਹੜੀ ਕਰੀਮ ਹੈਗੀ, ਦਿਨੇ ਨਹੀਂ ਲਾਉਣੀ। ਦਿਨੇ ਆਪਾਂ ਕਿ ਧੂੜ ਮਿੱਟੀ ਆਪਣੇ ਪੈਰਾਂ 'ਤੇ ਜਿਹੜੀ ਪੈਂਦੀ ਰਹਿੰਦੀ ਹੈਗੀ। ਜੇਕਰ ਤੁਸੀਂ ਇਹਨੂੰ ਰਾਤ ਨੂੰ ਲਾਓਗੇ ਤਾਂ ਇਹਦਾ ਜਿਹੜਾ ਰਿਜ਼ਲਟ ਹੈ ਬਹੁਤ ਹੀ ਵਧੀਆ, ਤੁਹਾਡੇ ਪੈਰ ਨੇ ਜਿਹੜੇ ਦੋ ਤਿੰਨ ਦਿਨਾਂ ਦੇ ਵਿੱਚ ਬਿਲਕੁਲ ਹੀ ਸਾਫ਼ ਹੋ ਜਾਂਦੇ ਨੇ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਕਰੀਮ ਜਿਹੜੀ ਆਹ ਵਾਲੀ ਕਰੀਮ ਹੈਗੀ ਸੌਫਟ ਸੋਲ ਜੀ, ਇਹਦੇ ਜਿਹੜਾ ਰਿਜ਼ਲਟ ਨੇ ਜਿਹੜੇ ਬਹੁਤ ਹੀ ਵਧੀਆ ਨੇ ਸੌਫਟ ਸੋਲ ਦੇ। ਇਹਦਾ ਪ੍ਰਾਈਸ ਵੀ ਕੋਈ ਜ਼ਿਆਦਾ ਨਹੀਂ, ਹਰੇਕ ਇਹਨੂੰ ਕੀ ਹੈ ਬਾਏ ਕਰ ਸਕਦਾ ਹੈਗਾ। ਆਪਾਂ ਮਹਿੰਗੇ ਮਹਿੰਗੇ ਪ੍ਰੋਡਕਟ ਲਾ ਲੈਂਦੇ ਹਾਂ ਜਾਂ ਕੋਈ ਉਂਝ ਲਾ ਲਿਆ, ਕੋਈ ਮੋਮ ਦੀ ਘਰੇ ਬਣਾ ਕੇ, ਭਲਾ ਅੱਜ ਕੱਲ੍ਹ ਜਿਹੜੇ ਮੋਮ ਦੇ ਵਿੱਚ ਵੀ ਬਹੁਤ ਹੀ ਕੈਮੀਕਲ ਨੇਗੇ ਜਿਹੜੇ ਆਪਣੀ ਸਕਿਨ ਦੇ ਅੰਦਰ ਜਾ ਕੇ ਕੀ ਹੈ ਸਕਿਨ ਨੂੰ ਬਹੁਤ ਹਾਰਮ ਬਣਾਉਂਦੇ ਨੇ, ਹਾਰਮ ਹੋ ਜਾਂਦੀ ਆਪਣੀ ਸਕਿਨ, ਜਿਹਦੇ ਨਾਲ ਕੀ ਹੈ ਵੱਡੀ ਉਮਰ 'ਚ ਕੈਂਸਰ ਵਰਗੀਆਂ ਬਿਮਾਰੀਆਂ ਨੂੰ ਕ੍ਰੀਏਟ ਕਰਦੇ ਨੇ। ਕਿਉਂਕਿ ਇਹ ਇਹੀ ਜਿਹੀ ਕਰੀਮ ਇਹਦੇ ਵਿੱਚ ਜਿਹੜੇ ਮਤਲਬ ਜਿਨ੍ਹਾਂ ਦੀ ਇਹ ਬਣੀ ਹੈ ਬਹੁਤ ਹੀ ਵਧੀਆ, ਇਹਦੇ ਪ੍ਰੋਡਕਟ ਬਹੁਤ ਵਧੀਆ ਨੇ, ਮਤਲਬ ਮਹਿੰਗੀ ਵੀ ਨਹੀਂ ਹੈਗੀ ਜ਼ਿਆਦਾ, ਇਹਦਾ ਪ੍ਰਾਈਜ਼ ਵੀ ਜ਼ਿਆਦਾ ਨਹੀਂ, ਆਪਾਂ ਇਹਨਾਂ ਨੂੰ ਵੀ ਨਾ ਖਰੀਦ ਸਕੀਏ। ਸਿਰਫ ਇਹ ਮਾਰਕੀਟ ਵਿੱਚ ਪੰਜਾਹ ਪੈਕਿੰਗ ਵੱਡੀ ਛੋਟੀ ਵੀ ਮਿਲਦੀ। ਇੱਕ ਵਾਰੀ ਤੁਸੀਂ ਇਹਦੀ ਛੋਟੀ ਪੈਕਿੰਗ ਲੈ ਕੇ ਤੁਸੀਂ ਇਹਨੂੰ ਟਰਾਈ ਜ਼ਰੂਰ ਕਰ ਸਕਦੇ ਹੋ। ਇਹਦੇ ਰਿਜ਼ਲਟ ਨੇ ਜਿਹੜੇ ਬਹੁਤ ਹੀ ਵਧੀਆ ਨੇ। ਇਹਨੂੰ ਪੈਣ ਲੱਗੇ ਲਾਉਣਾ, ਤੁਸੀਂ ਆਪਦੇ ਪੈਰ ਚੰਗੀ ਤਰ੍ਹਾਂ ਗਰਮ ਪਾਣੀ ਨਾਲ ਧੋ ਕੇ ਇਹਨੂੰ ਅਪਲਾਈ ਕਰ ਸਕਦੇ ਹੋ ਜੀ।